ਧੰਨਵਾਦ ਕਰਦਾ। ਔਰ ਜਿਹੜੀ ਮੇਨ ਅੱਜ ਸਾਡਾ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਰਕੂਲਰ ਆਇਆ ਕਿ ਸਾਰੇ ਐਮਪੀ ਔਰ ਡਿਸਟ੍ਰਿਕਟ ਕਾਂਗਰਸ ਕਮੇਟੀਆਂ ਤੇ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਸੀਡਬਲਯੂਸੀ ਦੇ ਮੈਂਬਰ ਨੇ, ਜਨਰਲ ਸੈਕਟਰੀਜ਼ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹ ਉਹਦੇ ਅਗੇਂਸਟ ਜਾ ਕੇ ਉਲਟਾ ਤੇ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡੀ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ ਪਾਰਲੀਮੈਂਟ ਨੂੰ ਉਹਨਾਂ ਨੇ ਉਠਾ ਹੀ ਦਿੱਤਾ। ਤੇ ਉਹਦੇ ਬਾਅਦ ਜਦੋਂ ਅਸੀਂ ਪੰਜਾਬ ਜਿਹੜੇ ਐਮਪੀ ਸੀ ਸਾਰੇ, ਸਾਰੀਆਂ ਪਾਰਟੀਆਂ ਦੇ, ਇੱਕ ਪਾਰਟੀ ਨਹੀਂ, ਜਿੰਨੇ ਅਲਾਇੰਸ ਸੀਗੇ, ਉਹਨਾਂ ਨੇ ਸਾਰਿਆਂ ਨੇ ਉੱਥੇ ਧਰਨਾ ਦਿੱਤਾ ਔਰ ਨਾਲ ਹੀ ਉੱਥੋਂ ਚੱਲੇ ਤੇ ਉਹਦੇ ਸਾਹਮਣੇ ਜਦੋਂ ਆਏ ਤੇ ਇਹਨਾਂ ਨੇ ਬੀਜੇਪੀ ਦੇ ਐਮਪੀ ਜਿਹੜੇ ਸੀ, ਮੇਰੇ ਖਿਆਲ ਹੈ ਕਿ ਫਸਟ ਟਾਈਮ ਹੋਇਆ ਪੂਰੀ ਹਿੰਦੁਸਤਾਨ ਦੀ ਹਿਸਟਰੀ ਵਿੱਚ, ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਇਹ ਕਦੀ ਨਹੀਂ ਸੀ ਹੋਇਆ ਕਿ ਜਿਹੜੀ ਰੂਲਿੰਗ ਪਾਰਟੀ ਆ, ਉਹ ਖੜੀ ਹੋ ਕੇ ਆਪੋਜੀਸ਼ਨ ਨੂੰ ਰੋਕੇ ਤੇ ਉਹ ਨੈਰੇਟਿਵ ਚੇਂਜ ਕਰਨ ਲਈ ਇੱਕ ਉਹਨਾਂ ਦਾ ਕੋਈ ਐਮਪੀ ਜਿਹੜਾ ਸੀ ਆਪਣੇ ਆਪ ਡਿੱਗ ਗਿਆ ਜਾਂ ਕੀ ਹੋਇਆ, ਉਹ ਉਲਟਾ ਉਹਦਾ ਨਾਂ ਜਿਹੜਾ ਰਾਹੁਲ ਗਾਂਧੀ ਤੇ ਲਾ ਦਿੱਤਾ ਗਿਆ। ਅਸੀਂ ਡਿਮਾਂਡ ਕੀਤੀ ਸੀ ਕਿ ਸੀਸੀਟੀਵੀ ਫੁਟੇਜ ਲੈ ਕੇ ਆਓ ਤੇ ਪਤਾ ਲੱਗੇ ਕਿ ਕਿਹਨੇ ਉਹਨਾਂ ਨੂੰ ਡੇਗਿਆ ਜਾਂ ਕਿਹਨੇ ਸੱਟ ਲਾਈ ਆ। ਇਹ ਚੀਜ਼ਾਂ ਸਾਰੀਆਂ ਨੇ, ਪਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਪ੍ਰਧਾਨ ਮੰਤਰੀ ਔਰ ਹੋਮ ਮਿਨਿਸਟਰ ਜਿੰਨਾ ਪ੍ਰਧਾਨ ਮੰਤਰੀ ਦਾ ਮੈਂ ਇਸ ਕਰਕੇ ਨਾਂ ਲਿਆ ਕਿ ਉਹਨਾਂ ਨੂੰ ਇਹਨੂੰ ਮਿਨਿਸਟਰੀ ਚੋਂ ਡਰੋਪ ਕਰਨਾ ਚਾਹੀਦਾ ਜਾਂ ਅਮਿਤ ਸ਼ਾਹ ਅਖਲਾਕੀ ਜਿਹੜਾ ਉਹਦਾ ਫਰਜ਼ ਬਣਦਾ ਕਿ ਉਹ ਆਪਣੇ ਅਸਤੀਫਾ ਦੇ ਕੇ ਜੋ ਤੋਹੀਨ ਕੀਤੀ ਆ ਸੰਵਿਧਾਨ ਦੇ ਨਿਰਮਾਤਾ ਦੀ, ਉਹਦੀ ਮਾਫੀ ਓਪਨ ਜਨਤਕ ਤੌਰ ਤੇ ਮੰਗਣੀ ਚਾਹੀਦੀ ਹੈ ਔਰ ਪ੍ਰਧਾਨ ਮੰਤਰੀ ਨੂੰ ਜੇ ਅਸਤੀਫਾ ਨਹੀਂ ਦਿੰਦੇ ਤਾਂ ਉਹਨੂੰ ਡਰੋਪ ਕਰਕੇ ਮਿਨਿਸਟਰੀ ਚੋਂ ਇਹਦਾ ਦੇਣਾ ਚਾਹੀਦਾ ਕਿ ਅਸੀਂ ਹਿੰਦੁਸਤਾਨ ਨੂੰ ਇੱਕ ਜਿਹੜੀ ਸੈਕੂਲਰ ਸਟੇਟ ਆ, ਡੈਮੋਕ੍ਰੈਟਿਕ ਕੰਟਰੀ ਆ, ਉਹਦੇ ਵਿੱਚ ਇਹੋ ਜਿਹੀ ਕੋਈ ਈਰਖਾ ਵਾਲੀ ਗੱਲ ਨਹੀਂ ਕੀਤੀ ਜਾਏਗੀ।
ਹੋਮ ਮਿਨਿਸਟਰ ਦੀ ਸ਼ਬਦਾਵਲੀ ਤੇ ਕਾਂਗਰਸ ਪਾਰਟੀ ਦਾ ਕੀ ਸਟੈਂਡ?
ਇਹੋ ਹੀ ਹੈ ਕਿ ਜਿਹੜੀ ਉਹਦੀ ਸ਼ਬਦਾਵਲੀ ਸੀ ਕਿ "ਅੰਬੇਡਕਰ ਅੰਬੇਡਕਰ कहते हो, इतना भगवान का नाम ले लो।" ਭਾਈ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਡੈਮੋਕ੍ਰੇਸੀ ਖੜ੍ਹੀ ਕੀਤੀ, ਜਿਨ੍ਹਾਂ ਨੇ ਦੇਸ਼ ਨੂੰ ਪਾਰਲੀਮੈਂਟ ਦਿੱਤੀ, ਜਿਨ੍ਹਾਂ ਨੇ ਦੇਸ਼ ਦੇ ਮੌਲਿਕ ਅਧਿਕਾਰ ਬਣਾਏ, ਫੰਡਾਮੈਂਟਲ ਰਾਈਟਸ ਦਿੱਤੇ, ਅੱਜ ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਖਤਮ ਕਰ ਰਹੇ। ਤੇ ਹਿੰਦੁਸਤਾਨ ਦੀ ਕਿਸਮਤ ਚੰਗੀ ਆ, ਜਿਹੜੇ ਕਹਿੰਦੇ ਸੀ ਕਿ ਅਬ ਕੀ ਬਾਰ 400 ਪਾਰ, ਤੇ ਇਹਨਾਂ ਕੋਲ ਮੈਜੋਰਟੀ ਨਹੀਂ ਹੈ, ਨਹੀਂ ਤੇ ਹਿੰਦੁਸਤਾਨ ਦਾ ਸੰਵਿਧਾਨ ਤਹਿਸ ਨਹਿਸ ਕਰ ਦਿੰਦੇ ਔਰ ਹਿੰਦੁਸਤਾਨ ਨੂੰ ਦੁਨੀਆ ਦੇ ਵਿੱਚ ਖੜ੍ਹੇ ਹੋਣ ਲਈ ਜਗ੍ਹਾ ਨਹੀਂ ਸੀ ਮਿਲਦੀ।
ਰੀਸੈਂਟਲੀ ਹੋਏ ਚੁਣਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਕਿਤੇ ਮੈਜੋਰਟੀ ਨਹੀਂ ਦਿਖਾ ਪਾਈ, ਕੀ ਮੰਨਦੇ?
ਦੇਖੋ, ਜਿਹੜੀ ਇਹ ਆਮ ਆਦਮੀ ਪਾਰਟੀ ਤੇ ਬੀਜੇਪੀ ਵਿੱਚ ਕੋਈ ਬਹੁਤਾ ਫਰਕ ਨਹੀਂ, ਇਹ ਦੋਵੇਂ ਇੱਕੋ ਹੀ ਡਿਕਟੇਟਰਸ਼ਿਪ ਵਾਲੇ ਤਰੀਕੇ ਤੇ ਚੱਲਦੀਆਂ। ਔਰ ਜੋ ਉੱਥੇ ਪਟਿਆਲਾ ਦੇ ਵਿੱਚ ਜੋ ਇਹਨਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾਂ ਹੋਰ ਕੋਈ, ਅੱਜ ਪੰਜਾਬੀਆਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਤੁਹਾਡੀ ਇੰਨੀਆਂ ਜ਼ਿਆਦਤੀਆਂ ਦੇ ਬਾਵਜੂਦ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਰਿਜੈਕਟ ਕਰ ਦਿੱਤਾ। ਤੇ ਔਰ ਸਭ ਤੋਂ ਵੱਡੀ ਗੱਲ, ਰਿਜੈਕਟ ਵੀ ਕੀਤਾ ਤੇ 2 ਦਿਨ ਪਹਿਲਾਂ ਹਾਈ ਕੋਰਟ ਨੇ ਜੋ ਵਿਜੀਲੈਂਸ ਨੇ ਪੰਜਾਬ ਦੇ ਵਿੱਚ ਧੱਕੇਸ਼ਾਹੀਆਂ ਕੀਤੀਆਂ, ਆਸ਼ੂ ਔਰ ਸੁੰਦਰ ਸ਼ਾਮ ਅਰੋੜੇ ਦੇ ਜਿਹੜੇ ਪਰਚੇ ਬਣਾਏ ਗਏ ਸੀ, ਹਾਈ ਕੋਰਟ ਨੇ ਉਹਨਾਂ ਦੀ ਅਪੀਲ, ਜਿਹੜੀਆਂ ਕੇਸ ਸੀ, ਜਿਹੜੀ FIR ਹੀ ਕੁਐਸ਼ ਕਰ ਦਿੱਤੀ, ਖਤਮ ਹੀ ਕਰ ਦਿੱਤੀ ਕਿ ਤੁਹਾਡੀ FIR ਹੀ ਗਲਤ ਆ। ਉਹਦੇ ਚ ਮੁੱਖ ਮੰਤਰੀ ਦਾ ਅਸਤੀਫਾ ਬਣਦਾ ਕਿ ਜਿਹਦੇ ਕੋਲ ਵਿਜੀਲੈਂਸ ਡਿਪਾਰਟਮੈਂਟ ਆ, ਜਿਹੜੀ ਧੱਕੇਸ਼ਾਹੀ ਕੀਤੀ। ਤੇ ਇਧਰੋਂ ਉਹੋ ਚੀਜ਼ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਮਿਊਨਿਸਪਲ ਚੋਣਾਂ ਦੇ ਵਿੱਚ ਧੱਕੇਸ਼ਾਹੀ ਦੇ ਬਾਵਜੂਦ ਕਾਂਗਰਸ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਅਗੇਂਸਟ ਵੋਟਾਂ ਕੀਤੀਆਂ ਨੇ। ਇਸ ਚੀਜ਼ ਲਈ ਮੈਂ ਪੰਜਾਬ ਦੇ ਵੋਟਰਾਂ ਦਾ ਧੰਨਵਾਦ ਵੀ ਕਰਦਾ।
ਵੱਲੋਂ ਆਰੋਪ ਵੀ ਲਗਾਏ ਗਏ ਆਮ ਆਦਮੀ ਪਾਰਟੀ ਦੇ ਉੱਤੇ ਧੱਕੇਸ਼ਾਹੀ ਦੇ, ਸਰ, ਉਹਨੂੰ ਕਿੱਦਾਂ ਦੇਖਦੇ ਹੋ? ਨਗਰ ਪੰਚਾਇਤ ਦੇ ਵਿੱਚ ਹੋਇਆ ਸਰ ਇਹ।
ਦੇਖੋ ਤੁਸੀਂ, ਮੈਂ ਇਹੀ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੇ ਇੱਕ ਥਾਂ ਨਹੀਂ ਧੱਕੇਸ਼ਾਹੀ ਕੀਤੀ ਔਰ ਪੰਜਾਬ ਦੇ ਵਿੱਚ ਅੱਜ ਜਿਹੜੀ ਗੁੰਡਾਇਜ਼ਮ ਚੱਲ ਰਿਹਾ, ਜਿਹੜੇ ਰੈਡੀਕਲਸ ਆ ਕੇ ਪੁਲਿਸ ਸਟੇਸ਼ਨਾਂ ਦੇ ਉੱਤੇ ਬੰਬ ਸੁੱਟ ਰਹੇ ਨੇ ਔਰ ਪੰਜਾਬ ਦੇ DGP ਜਾਂ ਜਿਹੜੇ SSP ਨੇ, ਉਹ ਕਹਿੰਦੇ ਅਸੀਂ ਚੌਕੀਆਂ ਬੰਦ ਕਰ ਦਿੱਤੀਆਂ। ਮੇਰਾ ਖਿਆਲ ਹੈ ਕਿ ਇਹ ਪਹਿਲੀ ਵਾਰੀ ਹੋਈ ਗੱਲ ਕਿ ਇਹ ਕਹਿਣਾ ਕਿ ਹਾਂ ਪਟਾਕਾ ਚੱਲਿਆ ਸੀ, ਕਮਾਲ ਹੋ ਗਈ ਆ ਕਿ ਪਿੰਡ ਸਾਰਾ ਬਾਹਰ ਆ ਜਾਂਦਾ ਤੇ ਕਹਿੰਦੇ ਕਿ ਨਾਲ ਕਹਿੰਦੇ ਕਿ ਅਸੀਂ ਇਨਕੁਆਇਰੀ ਕਰ ਰਹੇ, ਜਾਂ ਤਾਂ ਬਿਲਕੁਲ ਡਿਨਾਈ ਕਰ ਦੇਣ ਕਿ ਬਿਲਕੁਲ ਉੱਥੇ ਨਹੀਂ ਚੱਲਿਆ, ਤੇ ਫਿਰ ਉਹਦੇ ਅਗੇਂਸਟ ਉਹਦੇ ਆ ਰਹੀ ਹੈ ਜ਼ਿੰਮੇਵਾਰੀ ਕਿ ਅਸੀਂ ਚਲਾਈਆਂ ਨੇ। ਔਰ ਜੋ ਉਹਨਾਂ ਨੇ ਕਿਹਾ ਉਹਦੇ ਤੇ ਪੰਜਾਬ ਪੁਲਿਸ ਜਿਹੜੀ ਆ ਅਮਲ ਕਰ ਰਹੀ ਆ। ਉਹਨਾਂ ਨੇ ਕਿਹਾ ਅਸੀਂ ਤੁਹਾਡੀ ਪੁਲਿਸ ਚੌਕੀਆਂ ਕਰਾਂਗੇ। ਉਹਨਾਂ ਪੁਲਿਸ ਚੌਕੀਆਂ, ਪੁਲਿਸ ਸਟੇਸ਼ਨਾਂ ਦੇ ਏਡੀਆਂ ਏਡੀਆਂ ਉੱਚੀਆਂ ਦੀਵਾਰਾਂ ਕਰਤੀਆਂ। ਉੱਚੀ ਦੀਵਾਰ ਤੇ ਕਰਨੀ ਲੋਕਾਂ ਦੀ ਸਿਕਿਉਰਿਟੀ ਦੀ, ਉਹ ਤੇ ਆਪਾਂ ਜ਼ਿੰਮੇਵਾਰੀ ਤੋਂ ਭੱਜ ਗਏ ਆ। ਤੇ ਪੁਲਿਸ ਸਟੇਸ਼ਨ ਜਿਹੜੇ ਆ ਉਹਨਾਂ ਦੀਆਂ ਦੀਵਾਰਾਂ ਉੱਚੀਆਂ ਕਰਕੇ ਕਿ ਇਹਦੇ ਉੱਪਰੋਂ ਦੀ ਕੋਈ ਬੰਬ ਨਾ ਆ ਜੇ, ਇਹਦੇ ਕੋਈ ਨਹੀਂ। ਉਹਦੇ ਚ ਮੈਂ ਇਹਨਾਂ ਨੂੰ ਕਹਿਣਾ ਕਿ ਪੁਲਿਸ ਸਟੇਸ਼ਨਾਂ ਦੀ ਜਿਹੜੀ ਆ ਦੀਵਾਰਾਂ ਉੱਚੀਆਂ ਕਰਨ ਦੀ ਬਜਾਏ ਉਹਨਾਂ ਦਾ ਮਨੋਬਲ ਉੱਚਾ ਕਰੋ ਕਿ ਤਾਂ ਕਿ ਉਹ ਪੰਜਾਬ 'ਚ ਸ਼ਾਂਤੀ ਬਹਾਲ ਕਰ ਸਕਣ। ਇਹ ਸਹਿਮ ਦੀ ਜਿਹੜੀ ਪੋਲਿਟਿਕਸ ਆ, ਡਰਾਉਣ ਦੀ ਜਿਹੜੀ ਆ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਕਿ ਆਪਣੇ ਬਾਹਰ ਆਓ, ਵੇਖੋ ਪੰਜਾਬ 'ਚ ਕੀ ਹੋ ਰਿਹਾ। ਅੰਦਰ ਬੈਠ ਕੇ ਜਾਂ ਮੀਟਿੰਗਸ ਕਰਕੇ ਇਹ ਪੰਜਾਬ ਨਹੀਂ ਸਾਂਭਿਆ ਜਾਣਾ। ਬੜੀ ਮੁਸ਼ਕਲ ਉਸ ਦੌਰ 'ਚੋਂ ਅਸੀਂ ਨਿਕਲੇ ਹਾਂ, ਦੁਬਾਰਾ ਉਸ ਦੌਰ 'ਚ ਪੰਜਾਬ ਨਹੀਂ ਜਾਣਾ ਚਾਹੀਦਾ। ਔਰ ਅਖਲਾਕੀ ਜ਼ਿੰਮੇਵਾਰੀ ਜਿਹੜੀ ਆ ਉਹ ਡੀਜੀਪੀ ਪੰਜਾਬ ਦੀ ਔਰ ਮੁੱਖ ਮੰਤਰੀ ਦੀ ਬਣਦੀ ਆ ਕਿ ਪੁਲਿਸ ਸਟੇਸ਼ਨਾਂ ਦੀ ਕੰਧਾਂ ਉੱਚੀਆਂ ਕਰਨ ਦੀ ਬਜਾਏ, ਸਿਕਿਉਰਿਟੀ ਉਹਨਾਂ ਦੀ ਵਧਾਉਣ ਦੀ ਬਜਾਏ, ਇਹ ਜਿਹੜੇ ਪੰਜਾਬ ਦੇ ਲੋਕ ਨੇ, ਇੰਡਸਟਰੀਲਿਸਟ ਨੇ, ਸ਼ਹਿਰੀ ਨੇ, ਪੇਂਡੂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਸਿਕਿਉਰਿਟੀ ਦੀ ਦੀਵਾਰ ਉੱਚੀ ਕਰੋ ਕਿ ਉਹਨਾਂ ਦੇ ਵਿੱਚ ਜਜ਼ਬਾ ਪੈਦਾ ਕਰੋ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਹੈ, ਪੰਜਾਬ ਪੁਲਿਸ ਤੁਹਾਡੇ ਨਾਲ ਹੈ, ਨਾ ਕਿ ਉਹਨਾਂ ਨੂੰ ਪੈਨਿਕ ਕਰੋ ਕਿ ਉਹ ਹੋਰ ਡਰਨ ਤੇ ਅੰਦਰ ਵੜਨ।
ਪੂਰੇ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਦਾ ਰੁਤਬਾ ਜਿਹੜਾ ਇਸ ਵੇਲੇ ਨੰਬਰ 1 ਤੇ ਆਇਆ। ਆਮ ਆਦਮੀ ਪਾਰਟੀ ਦਾ ਸਹੀ ਤਰ੍ਹਾਂ ਮੁਕਾਬਲਾ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ ਪੰਜਾਬ 'ਚ। ਸਰ,
ਵੇਖੋ, ਅਕਾਲੀ ਦਲ ਦਾ ਤੇ ਮੇਰੇ ਖਿਆਲ ਹੈ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਚੱਲ ਰਿਹਾ, ਮੈਂ ਚਾਹੁੰਦਾ ਕਿ ਜਿਹੜੀ ਖੇਤਰੀ ਪਾਰਟੀ ਹੁੰਦੀ ਆ, ਰੀਜਨਲ ਪਾਰਟੀ ਹੁੰਦੀ ਹੈ, ਉਹ ਬਚਣੀ ਚਾਹੀਦੀ ਹੈ। ਪਰ ਜਿਸ ਤਰੀਕੇ ਦੇ ਨਾਲ ਜਥੇਦਾਰ ਅਕਾਲ ਤਖਤ ਸਾਹਿਬ ਜਾਂ ਦਮਦਮਾ ਸਾਹਿਬ ਦੇ ਉੱਪਰ ਉਹਨਾਂ ਨੇ ਇਲਜ਼ਾਮ ਲਾਏ ਨੇ, ਤੇ ਜੋ ਉਸ ਵੇਲੇ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੇ ਜੋ ਫੈਸਲਾ ਕੀਤਾ ਸੀ, ਉਹਨੂੰ ਅੱਜ ਤੱਕ ਲਾਗੂ ਨਹੀਂ ਕੀਤਾ। ਅਕਾਲੀ ਦਲ ਤੇ ਇੱਕ ਕਿਸਮ ਦਾ ਹਾਸ਼ੀਏ ਤੇ ਆ ਗਿਆ ਔਰ ਜੋ ਸਾਰੀਆਂ ਚੀਜ਼ਾਂ ਮੰਨ ਲਈਆਂ, ਤੇ ਫਿਰ ਜੋ ਹਾਈ ਕੋਰਟ ਦੇ ਵਿੱਚ ਕੇਸ ਪਏ ਨੇ ਤੇ ਇਹਨਾਂ ਨੇ ਕਿਹਾ ਬੇਅਦਬੀ, ਉਹਨੇ ਕਿਹਾ ਹਾਂਜੀ, ਉਹਨਾਂ ਕਿਹਾ ਜੀ ਗੋਲੀ ਚੱਲੀ, ਹਾਂਜੀ। ਇਹ ਪੰਜਾਬ ਗਵਰਨਮੈਂਟ ਨੂੰ, ਭਗਵੰਤ ਮਾਨ ਨੂੰ ਇਹਦਾ ਸੋ ਮੋਟੋ ਲੈ ਕੇ ਇਹ ਜਿਹੜੀ ਰਿਕਾਰਡਿੰਗ ਹਾਈ ਕੋਰਟ 'ਚ ਪੇਸ਼ ਕਰਕੇ ਜਿਹੜੇ ਅਸਲ ਦੋਸ਼ੀ ਨੇ ਬਰਗਾੜੀ ਦੇ ਜਾਂ ਬਹਿਬਲ ਕਲਾਂ ਦੇ ਔਰ ਕੋਟਕਪੂਰੇ ਦੇ, ਉਹਨਾਂ ਨੇ ਜਦੋਂ ਆਪਣਾ ਕਬੂਲ ਕਰ ਲਿਆ ਤੇ ਹੁਣ ਉੱਥੇ ਜਾ ਕੇ ਇਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ।
ਪੰਜਾਬ 'ਚ ਕਿਸਾਨ ਅਜੇ ਵੀ ਪ੍ਰੋਟੈਸਟ ਕਰ ਰਹੇ ਨੇ ਝੋਨੇ ਦੀ ਖਰੀਦ ਫਰੋਖਤ ਨੂੰ ਲੈ ਕੇ।
ਦੇਖੋ, ਮੈਂ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਰਾਜੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਸ਼ੁਰੂ ਕੀਤਾ, ਉਹਨਾਂ ਦੀ ਜਾਨ ਬੜੀ ਬਚਾਉਣੀ ਜ਼ਰੂਰੀ ਹੈ। ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇਹ ਅੰਨ੍ਹੀ ਬੋਲੀ ਸਰਕਾਰ ਆ, ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ, ਇਹ ਅੰਨ੍ਹੇ ਵੀ ਨੇ ਤੇ ਬੋਲੇ ਵੀ ਨੇ। ਇਹ ਨਾ ਦੇਖਦੇ ਨੇ, ਨਾ ਸੁਣਦੇ ਨੇ। ਉਹਨਾਂ ਨੂੰ ਹੋਰ ਤਰੀਕੇ ਦੇ ਨਾਲ ਸੰਘਰਸ਼ ਜਿਹੜਾ ਉਹਨੂੰ ਲੈ ਕੇ ਅੱਗੇ ਚੱਲਣਾ ਚਾਹੀਦਾ। ਔਰ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੀ ਕਿਸਾਨੀ ਜਿਹੜੀ ਆ, ਇਹ ਉਹ ਖਤਮ ਹੋ ਰਹੀ ਆ। ਔਰ ਇਹ ਸਰਕਾਰ ਜਿਹੜੀ ਤੁਸੀਂ ਪੁਰਾਣੀ ਇਹਨਾਂ ਦੀ ਪੜ੍ਹੋ, RSS ਵਾਲਿਆਂ ਦੀ ਕਿਤਾਬ, ਉਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜਾ ਬਿਜ਼ਨਸ ਹੈ ਤਿੰਨ ਚਾਰ ਹੱਥਾਂ 'ਚ ਹੋਣਾ ਚਾਹੀਦਾ। ਉਹਦੇ ਤੇ BJP ਜਿਹੜੀ ਹੈ ਪੂਰਾ ਅਮਲ ਕਰ ਰਹੀ ਹੈ ਔਰ ਦੋ ਤਿੰਨ ਘਰਾਂ ਨੂੰ ਪੂਰਾ ਹਿੰਦੁਸਤਾਨ ਦਾ ਬਿਜ਼ਨਸ ਦੇ ਕੇ ਬਾਕੀ ਸਾਰੇ ਹਿੰਦੁਸਤਾਨ ਨੂੰ ਖਤਮ ਕਰਨਾ।
ਲੋਕਾਂ ਨੂੰ ਜਾਗਰੂਕ ਕਰਨ ਦੀ ਪਾਰਟੀ ਅੱਗੇ ਕੀ ਰਣਨੀਤੀ?
ਆਹ ਜਿਹੜੇ ਇਸ਼ੂ ਤੁਰੇ ਆ ਹੁਣ ਕਿ ਜਿਹੜਾ ਅੰਬੇਡਕਰ ਸਾਹਿਬ ਦੀ ਅਸੀਂ ਡਿਸਟ੍ਰਿਕਟ ਲੈਵਲ ਤੇ 26 ਤਰੀਕ ਨੂੰ ਧਰਨੇ ਦੇਵਾਂਗੇ ਔਰ Deputy Commissioner through Deputy Commissioner, President of India ਤੱਕ ਇਹ ਜਿਹੜੇ ਮੈਮੋਰੰਡਮ ਦੇ ਕੇ ਉੱਥੇ ਪਹੁੰਚਾਇਆ ਜਾਏਗਾ। ਉਹਦੇ ਬਾਅਦ ਇਹ ਇਹਨਾਂ ਦੀ ਵੇਖੋ ਸੁਣੇ, ਇਹਨਾਂ ਦਾ ਦਿਮਾਗ ਤੇ ਬਹੁਤ ਉੱਪਰ ਤੱਕ ਚਲਾ ਗਿਆ, ਸੁਣਨ ਨੂੰ ਤਿਆਰ ਨਹੀਂ ਗੇ। ਤੇ ਉਹਦੇ ਬਾਅਦ ਫਿਰ ਅਸੀਂ ਮਾਸ ਜਿਹੜੀ ਆ ਲੈਵਲ ਤੇ ਵੀ, ਮਾਸਿਸ ਦੇ ਵਿੱਚ ਜਾ ਕੇ ਇਹਨਾਂ ਦੇ ਅਗੇਂਸਟ ਕੰਮ ਕਰਾਂਗੇ।
ਰੰਧਾਵਾ ਸਾਹਿਬ, ਤੁਸੀਂ ਬੜਾ ਵੱਡਾ
ਤੋਂ ਬਚਾਉਣ ਦੇ ਬਜਾਏ ਆਪਣੇ ਆਪ ਨੂੰ ਅੰਦਰ ਬਚਾਉਣ ਲਈ ਵੜ ਗਏ ਨੇ। ਇਹ ਬੜਾ ਵੱਡਾ ਮੁੱਦਾ। ਔਰ ਮੈਂ ਤੇ ਅੱਜ ਇੱਕ ਪਿੰਡ 'ਚ ਕਿਹਾ ਵੀ, ਉਹ ਕਹਿੰਦੇ ਜੀ ਸਾਡੀ ਪੁਲਿਸ ਚੌਕੀ ਜਿਹੜੀ ਆ ਉਹ ਰਾਤ ਨੂੰ ਸਾਰੇ ਪੁਲਿਸ ਥਾਣੇ ਚਲੇ ਆ। ਮੈਂ ਤੁਸੀਂ ਠੀਕਰੀ ਪਹਿਰਾ ਚੌਕੀ ਦੇ ਦੁਆਲੇ ਲਾ ਦਿਓ ਤੇ ਤਾਂ ਕਿ ਪੁਲਿਸ ਨੂੰ ਬਚਾ ਲਈਏ, ਆਪਣੀ ਜਿਹੜੀ ਬਾਅਦ 'ਚ ਬਚਾਵਾਂਗੇ।
ਸਰ, ਤੁਸੀਂ
ਇਹਦੇ 'ਚ ਮੈਂ ਗਵਰਨਮੈਂਟ ਦੀ ਕਮੀ ਮੰਨਦਾ, ਪਬਲਿਕ ਦੀ ਇੱਕ ਹਮੇਸ਼ਾ ਹੀ ਜਿਹਨੇ ਅੱਤਵਾਦ ਪੰਜਾਬ ਦੀ ਪਬਲਿਕ ਨੇ ਖਤਮ ਕਰ ਦਿੱਤਾ। ਤੇ ਇਹ ਪੰਜਾਬ ਦਾ ਮੁੱਖ ਮੰਤਰੀ ਸੁੱਤਾ, ਇਹ ਕੁੰਭਕਰਨ ਦੀ ਨੀਂਦ ਸੁੱਤਾ, ਇਹ ਉੱਠਣਾ ਨਹੀਂ। ਇਹਨੇ ਪੰਜਾਬ ਖਤਮ ਕਰਤਾ, ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ ਇਹਦੇ ਖਤਮ ਕਰਤਾ। ਮੈਂ ਹੋਮ ਮਿਨਿਸਟਰ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਆ ਕਿ ਕਈ ਵਾਰ ਮੰਗਿਆ ਟਾਈਮ, ਉਹਨੇ ਨਹੀਂ ਦਿੱਤਾ, ਹਾਰ ਕੇ ਮੈਨੂੰ ਚਿੱਠੀ ਲਿਖਣੀ ਪਈ ਕਿ ਭਾਈ ਸਾਹਿਬ, ਪੰਜਾਬ ਬਾਰੇ ਵੀ ਵੇਖ ਲਓ। ਮੈਂ ਤੇ ਪਾਰਲੀਮੈਂਟ 'ਚ ਵੀ ਬੋਲਿਆ ਕਿ ਪ੍ਰੋਕਸੀ ਵਾਰ ਲੜ ਰਿਹਾ ਸਾਡੇ ਅਗੇਂਸਟ ਪਾਕਿਸਤਾਨ, ਤੇ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਨਹੀਂ ਬੋਲਦੇ।
ਸਰ, ਤੁਸੀਂ
ਮੈਂ ਤੇ ਪਹਿਲਾਂ ਹੀ ਕਹਿ ਤਾ ਕਿ ਦੋਵੇਂ ਕੁੰਭਕਰਨ ਦੀ ਨੀਂਦ ਸੁੱਤੇ ਨੇ।
ਤੁਸੀਂ ਜਗਾਉਣਾ।
ਨਾ ਗਵਰਨਮੈਂਟ ਆਫ ਇੰਡੀਆ ਬੋਲਦੀ ਆ, ਮੈਂ ਤੇ ਪਾਰਲੀਮੈਂਟ 'ਚ ਬੋਲ ਕੇ ਆ ਗਿਆ ਕਿ ਉੱਠੋ। ਇਹ ਦੇਖੋ, ਜਿਹੜਾ ਅੰਮ੍ਰਿਤਸਰ ਤੇ ਆਪਣਾ ਗੁਰਦਾਸਪੁਰ ਡਿਸਟ੍ਰਿਕਟ ਹੈ, ਇੱਕ ਦਿਨ ਪਾਕਿਸਤਾਨ 'ਚ ਰਿਹਾ ਔਰ ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ, ਇਹਨਾਂ ਸਾਰਿਆਂ ਨੇ ਕਰਕੇ ਤੇ ਇਹਨੂੰ ਵਾਪਸ ਇੰਡੀਆ 'ਚ ਲਿਆਂਦਾ। ਉਹ ਇਸ ਲਈ ਲਿਆਂਦਾ ਸੀ ਕਿ ਸਾਡਾ ਰਸਤਾ ਜਿਹੜਾ ਸੀ ਜੰਮੂ ਕਸ਼ਮੀਰ ਬਿਲਕੁਲ ਸਾਨੂੰ ਕੱਟ ਆਫ ਹੋ ਗਿਆ ਸੀ ਤੇ ਉਹਨੂੰ ਬਚਾਉਣ ਲਈ ਅੱਜ ਪਠਾਨਕੋਟ ਹਿੰਦੁਸਤਾਨ ਲਈ ਬਹੁਤ ਵੱਡੀ ਇੱਕ ਇਹੋ ਜਿਹੀ ਲਾਈਫ ਲਾਈਨ ਆ ਜਿਹੜੀ ਅਸੀਂ ਪਾਕਿਸਤਾਨ ਨਾਲ ਲੜਾਈ ਲੜ ਸਕਦੇ ਹਾਂ। ਤੇ ਸਾਨੂੰ ਤੇ ਸਗੋਂ ਗੁਰਦਾਸਪੁਰ ਅੰਮ੍ਰਿਤਸਰ ਨੂੰ ਸਪੈਸ਼ਲ ਸਟੇਟਸ ਦੇਣਾ ਚਾਹੀਦਾ ਕਿ ਤੁਸੀਂ ਆਪਣੀ ਜਾਨ ਤੇ ਖੇਡਦੇ ਹੋ ਤੇ ਤੁਸੀਂ ਹਿੰਦੁਸਤਾਨ ਦੀ ਜਿਹੜੀ ਰੱਖਿਆ ਕਰ ਰਹੇ ਹੋ। ਤੇ ਇੱਕ ਵਾਰੀ ਪ੍ਰਾਈਮ ਮਿਨਿਸਟਰ ਇਹਦੇ ਤੇ ਹੁਣ ਚਿੱਠੀ ਲਿਖਾਂਗੇ ਕਿ ਕੁਛ ਦਿਓ ਜੀ, ਜੋ ਅਸੀਂ ਦੇਸ਼ ਲਈ ਖਾ ਲੈਣਾ ਖਾ ਲਈਏ।